ਜੋ ਕੁਝ ਦੱਸ ਰਿਹਾ ਉਹਨੂੰ ਗਿਆਨ ਕਹਿੰਦੇ ਨੇ ਜੀ। ਜੋ ਕੁਝ ਦੱਸ ਰਿਹਾ ਉਹਨੂੰ ਗਿਆਨ ਕਹਿੰਦੇ ਨੇ। ਜਿਹੜਾ ਕਿਸੇ ਵੀ ਗਿਆਨ ਤੋਂ, ਚਾਹੇ ਉਹ ਅਖਬਾਰ ਚੋਂ ਪੜ੍ਹਿਆ, ਚਾਹੇ ਉਹ ਕਿਤਾਬ ਚੋਂ ਪੜ੍ਹਿਆ, ਚਾਹੇ ਆਪਣੀ ਮਾਂ ਤੋਂ ਲਿਆ, ਚਾਹੇ ਆਪਣੇ ਬਾਪ ਤੋਂ ਲਿਆ, ਅਗਰ ਉਹਦੇ ਤੋਂ ਉਪਦੇਸ਼ ਨਹੀਂ ਮੰਨਿਆ, ਤਰੀਕਾ ਨਹੀਂ ਸਮਝਿਆ ਤੇ ਸਲਾਹ ਤੇ ਅਮਲ ਨਹੀਂ ਕੀਤਾ, ਉਹ ਨਹੀਂ ਕੁਝ ਕਰ ਸਕੇਗਾ।
ਸਤਿ ਸ੍ਰੀ ਅਕਾਲ, ਨਮਸਕਾਰ, ਅਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਟੈਰਾਲਿਕ ਪਾਰਕ ਦੇ ਵਿੱਚ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮ ਸਿੰਘ ਜੀ ਚੈਹਲਾਂ ਪਧਾਰੇ, ਜਿਨ੍ਹਾਂ ਨੇ ਮਨੁੱਖਾ ਜੀਵਨ ਜੀਣ ਦੀ ਜਾਚ ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਸਾਈ ਗਈ ਹੈ, ਉਸ ਦੇ ਬਾਰੇ ਦੇ ਵਿੱਚ ਵਿਸਤਾਰ ਨਾਲ ਇੱਕ ਘੰਟਾ ਲੈਕਚਰ ਦੇ ਕੇ ਸਾਰੀਆਂ ਸੰਗਤਾਂ ਨੂੰ ਨਿਹਾਲ ਕੀਤਾ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਲੋਹੇ ਦਾ ਕੰਮ ਕਰਦਾ ਸੀ, ਕੋਈ ਕੱਪੜੇ ਸੀਨ ਦਾ ਕੰਮ ਕਰਦਾ ਸੀ, ਤਾਂ ਉਹ ਜਿੰਨੇ ਕੰਮ ਹੁੰਦੇ ਸੀ ਉਹਨੂੰ ਕਹਿੰਦੇ ਸੀ ਹੁਨਰ, ਉਹਨੂੰ ਕਹਿੰਦੇ ਸੀ ਹੁਨਰ। ਤੇ ਹੁਨਰ ਨੂੰ ਕਿਹਾ ਜਾਂਦਾ ਜੀ ਕਲਾ, ਕਲਾ। ਤੇ ਕੁਦਰਤ ਨੂੰ ਤੇ ਰੱਬ ਨੂੰ ਇਹ ਕਿਹਾ ਜਾਂਦਾ ਹੈ ਕਿ ਇਹਦੇ ਕੋਲ ਸਾਰੀਆਂ ਕਲਾ ਹੈ, ਸਰਬ ਕਲਾ ਦਾ ਸਮਰੱਥ ਜਿਹੜੀ ਹੈ ਕੁਦਰਤ ਹੈ। ਕੁਦਰਤ ਦੀ ਕਲਾ ਵਿੱਚੋਂ ਇੱਕ ਅੱਗ ਹੈ, ਇਹ ਸਾੜ ਵੀ ਸਕਦੀ ਹੈ, ਤੁਹਾਡੀਆਂ ਰੋਟੀਆਂ ਬਣਾ ਵੀ ਸਕਦੀ ਹੈ। ਨਿਰਭਰ ਕਰੇਗਾ ਉਹਨੂੰ ਕਿਸ ਨਿਜ਼ਮ ਵਿੱਚ ਵਰਤਦੇ ਹੋ, ਨਿਜ਼ਮੀ ਜਾਂ ਬੇਨਿਜ਼ਮੀ। ਤਾਂ ਸਾਡੇ ਅੰਦਰ ਇੱਕ ਪਾਵਰ ਹੈ ਜੀ, ਜਿਹਨੂੰ ਜੋਤ ਕਿਹਾ, ਜਿਹਨੂੰ ਆਤਮਾ ਕਿਹਾ, ਉਹ ਕੰਟਰੋਲ ਕਰ ਰਹੀ ਹੈ ਸਾਡੇ ਨਿਊਰੋਨ ਸਿਸਟਮ ਨੂੰ। ਨਿਊਰੋਨ ਸਿਸਟਮ ਸਾਡੇ ਇੱਕ ਇੱਕ ਅੰਗ ਨੂੰ ਮੈਸੇਜ ਦਿੰਦਾ ਹੈ, ਕਮਾਂਡ ਦਿੰਦਾ ਹੈ, ਕਰਵਾ ਰਿਹਾ ਹੈ, ਤੇ ਉਸੇ ਰਾਹੀਂ ਬਲੱਡ ਸਰਕੂਲੇਸ਼ਨ, ਹਾਰਟ ਬੀਟਿੰਗ ਚੱਲ ਰਹੀ ਹੈ। ਪਰ ਜਿਸ ਦਿਨ ਉਹ ਪਾਵਰ ਨਿਕਲ ਗਈ, ਸਭ ਕੁਝ ਫਿਨਿਸ਼ਡ, ਉਸ ਤੋਂ ਬਾਅਦ ਕੁਝ ਨਹੀਂ। ਉਹ ਜਿਹੜੀ ਪਾਵਰ ਹੈ ਉਸ ਨੂੰ ਗੁਰਬਾਣੀ ਨੇ ਸਰਬ ਕਲਾ ਸਮਰੱਥ ਦੀ ਜੋਤ ਕਿਹਾ। ਆਪਾਂ ਸਾਰੇ ਪੜ੍ਹਦੇ ਹਾਂ ਜਾਤ ਮਹਿ ਜੋਤ, ਇੱਥੇ ਜਾਤ ਦੇ ਅਰਥ ਪਹਿਚਾਣ ਹੈ ਜੀ, ਪਹਿਚਾਣ। ਜਦੋਂ ਅਸੀਂ ਕਹਿੰਦੇ ਹਾਂ ਬਾਪੂ ਜੀ ਰਿਪੋਰਟਰ ਨੇ, ਰਿਪੋਰਟਰ ਕੀ ਹੈ? ਪਹਿਚਾਣ ਹੈ। ਇਹ ਟੀਚਰ ਨੇ, ਇਹ ਪ੍ਰੋਫੈਸਰ ਨੇ, ਇਹ ਸਾਇੰਟਿਸਟ ਨੇ, ਇਹ ਖੇਤੀਬਾੜੀ ਵਾਲੇ ਨੇ, ਇਹ ਪਟਵਾਰੀ ਨੇ, ਤਹਿਸੀਲਦਾਰ ਨੇ, ਕੀ ਹੈ ਇਹ? ਪਹਿਚਾਣ ਹੈ। ਪਰ ਹਰ ਪਹਿਚਾਣ ਦੇ ਅੰਦਰ ਕੀ ਹੈ? ਜਾਤ ਮਹਿ ਜੋਤ, ਜੋਤ ਮਹਿ ਜਾਤਾ, ਅਕਾਲ ਕਲਾ। ਇੱਕ ਇੱਥੇ ਨੁਕਤਾ ਯਾਦ ਰੱਖਿਓ ਜੀ, ਅਕਲ ਤੇ ਅਕਲ ਦੋ ਸ਼ਬਦ ਨੇ ਜੀ।
ਅਕਲ ਦਾ ਸੰਬੰਧ ਇਹਦੇ ਨਾਲ ਹੈ ਜੀ, ਦਿਮਾਗ ਨਾਲ। ਅਕਾਲ ਹੈ ਕਲਾ ਤੋਂ ਰਹਿਤ। ਸੌਖਾ ਜਿਹਾ ਤਰੀਕਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜਿੱਥੇ ਲੱਲੇ ਨੂੰ ਸਿਹਾਰੀ ਹੈ ਜੀ, ਉਹ ਆਹ ਅਕਲ ਹੈ ਜੀ। ਸੌਖਾ ਜਿਹਾ ਨੁਕਤਾ, ਜਿੱਥੇ ਲੱਲੇ ਨੂੰ ਸਿਹਾਰੀ ਹੈ ਉੱਥੇ ਆਹ ਅਕਲ ਹੈ, ਠੀਕ ਹੈ ਜੀ। ਤੇ ਜਿੱਥੇ ਲੱਲਾ ਮੁਕਤਾ ਹੈਗਾ ਉੱਥੇ ਰੱਬ ਨੂੰ ਕਿਹਾ ਗਿਆ ਕਲਾ ਤੋਂ ਰਹਿਤ। ਅਕਾਲ ਕਲਾ ਦੇ ਅੰਦਰ ਹੈ, ਪਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਜੋਤ ਕਿਹੜੇ ਹੁਨਰ ਦੀ ਹੈ, ਕਿਹੜੇ ਹੁਨਰ ਦੀ ਜੋਤ ਹੈ। ਹਰ ਤਰ੍ਹਾਂ ਦੀ ਕਲਾ ਸਾਡੇ ਅੰਦਰ ਸੁੱਤੀ ਪਈ ਹੈ, ਜਿਸ ਨੂੰ ਪਲੇਟਫਾਰਮ ਮਿਲ ਗਿਆ ਉਹ ਜਾਗ ਪਵੇਗੀ। ਤੁਸੀਂ ਬਹੁਤ ਵਾਰੀ ਦੇਖਿਆ ਹੋਵੇਗਾ ਕਿ ਜੀ ਸਾਰੀ ਉਮਰ ਬੰਦਾ ਅਨਪੜ੍ਹ ਸੀ, ਕਿਸੇ ਦੇਸ਼ ਵਿੱਚ ਗਿਆ, ਉੱਥੇ ਜੀ ਬੁਢੇਪੇ ਵਿੱਚ ਇੰਗਲਿਸ਼ ਸਿੱਖ ਗਿਆ ਜੀ ਸੁਣ ਸੁਣ ਕੇ। ਦੇਖਦੇ ਹਾਂ ਨਾ ਆਪਾਂ, ਐਸੀਆਂ ਉਦਾਹਰਨਾਂ ਮਿਲਦੀਆਂ ਨੇ। ਇਹ ਹੁਨਰ ਅੰਦਰੋਂ ਜਾਗਣਾ ਹੁੰਦਾ ਜੀ, ਕਿਉਂਕਿ ਹਰ ਸਰਬ ਕਲਾ ਸਮਰੱਥ ਦੀ ਅਕਾਲ ਕਲਾ ਦੀ ਜੋਤ ਸਾਡੇ ਅੰਦਰ ਬੈਠੀ ਹੈ ਤੇ ਉਹਦੇ ਵਿੱਚੋਂ ਹੀ ਕਲਾ ਜਾਗਣੀ ਹੈ, ਜਿਸ ਤਰ੍ਹਾਂ ਦਾ ਪਲੇਟਫਾਰਮ ਮਿਲੇਗਾ। ਹੁਣ ਕਲਾ ਜਗਾਉਣ ਵਾਸਤੇ, ਹੁਨਰ ਜਗਾਉਣ ਵਾਸਤੇ ਕਿਹਦੇ ਕੋਲੇ ਜਾਂਦੇ ਸੀ ਜੀ? ਲੱਕੜੀ ਦਾ ਕੰਮ ਕਰਨਾ ਇੱਕ ਹੁਨਰ ਹੈ, ਕਾਰੀਗਰੀ ਰਾਜਗਿਰੀ ਦਾ ਕੰਮ ਕਰਨਾ ਇੱਕ ਹੁਨਰ ਹੈ, ਲੋਹੇ ਦਾ ਕੰਮ ਕਰਨਾ ਇੱਕ ਹੁਨਰ ਹੈ। ਜਿੰਨੇ ਵੀ ਕੰਮ ਨੇ ਉਹ ਹੁਨਰ ਹੈ। ਹੁਨਰਮੰਦ ਕੋਲੇ ਜਾਂਦਾ ਜਾਂਦਾ ਹੈ। ਹੁਨਰਮੰਦ ਕੋਲੇ ਕੀ ਕਿਹਾ ਜਾਂਦਾ ਹੈ ਕਿ ਤੂੰ ਆਪਣੇ ਅੰਦਰੋਂ ਹੁਨਰ ਕੱਢ ਕੇ ਮੈਨੂੰ ਦੇ, ਮੈਂ ਹੁਨਰ ਆਪਣੇ ਅੰਦਰ ਪਾ ਲਵਾਂ। ਏਦਾਂ ਹੀ ਹੁੰਦਾ ਨਾ ਜੀ। ਜਿਹੜਾ ਹੁਨਰਮੰਦ ਹੁੰਦਾ, ਜਿਹਦੇ ਕੋਲੇ ਜਾਇਆ ਜਾਂਦਾ, ਉਹਦੇ ਪ੍ਰਤੀ ਸ਼ਬਦ ਕੀ ਵਰਤੇ ਜਾਂਦੇ ਨੇ? ਇਹ ਜੀ ਮੇਰਾ ਉਸਤਾਦ ਹੈ, ਇਹ ਮੇਰਾ ਟੀਚਰ ਹੈ, ਇਹ ਮੇਰਾ ਮੁਰਸ਼ਦ ਹੈ, ਇਹ ਮੇਰਾ ਪੀਰ ਹੈ, ਇਹ ਮੇਰਾ ਗੁਰੂ ਹੈ। ਇਹ ਸਾਰੇ ਅਲੱਗ-ਅਲੱਗ ਭਾਸ਼ਾਵਾਂ ਦੇ ਸ਼ਬਦ ਨੇ ਜੀ, ਵਰਤੇ ਉਹਦੇ ਲਈ ਜਾਂਦੇ ਨੇ ਜਿਹਦੇ ਤੋਂ ਇਹ ਹੁਨਰ ਲੈਣਾ ਹੁੰਦਾ ਹੈ। ਹੁਣ ਅਗਲਾ ਨੁਕਤਾ ਥੋੜ੍ਹਾ ਜਿਹਾ ਇਕਾਗਰਤਾ ਨਾਲ ਸੁਣਿਓ ਜੀ, ਤੇ ਸਾਨੂੰ ਉਹ ਨੁਕਤਾ ਬਹੁਤ ਪਿਆਰਾ ਲੱਗੇਗਾ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਕੋਲ ਜਾਂਦੇ ਹਾਂ। ਮੈਂ ਇਸ ਗੱਲ ਤੇ ਹੰਡਰਡ ਪਰਸੈਂਟ ਵਿਸ਼ਵਾਸ ਕਰਦਾ ਕਿ ਇਸ ਨੁਕਤੇ ਤੇ ਜਿਹੜਾ ਰੱਬ ਨੂੰ ਨਹੀਂ ਵੀ ਮੰਨਦਾ ਉਸ ਨੂੰ ਵੀ ਆਨੰਦ ਆਏਗਾ, ਉਸ ਨੁਕਤੇ ਤੇ ਉਸ ਨੂੰ ਵੀ ਆਨੰਦ ਆਏਗਾ। ਹੁਣ ਜਦੋਂ ਕੋਈ ਹੁਨਰਮੰਦ ਦੇ ਕੋਲ ਜਾਂਦਾ ਹੈ, ਕਿਸ ਲਈ ਜਾਂਦਾ ਹੈ? ਆਪਣਾ ਹੁਨਰ ਜਗਾਉਣ ਵਾਸਤੇ। ਐਸਾ ਨਹੀਂ ਉਹਦੇ ਅੰਦਰ ਹੈ ਨਹੀਂ, ਉਹਦੇ ਅੰਦਰ ਛੁਪਿਆ ਪਿਆ ਟੈਲੈਂਟ, ਉਹਨੇ ਜਗਾਉਣਾ ਹੈ ਉਸ ਨੂੰ। ਤਾਂ ਉਹ ਕੀ ਕਰਦਾ? ਉਹ ਉਸ ਨੂੰ ਦੱਸਦਾ ਹੈ, ਆਹ ਕਰੀਂ, ਏਦਾਂ ਕਰੀਂ, ਆ ਇਹ ਏਦਾਂ ਨਾ ਕਰੀਂ, ਇਸ ਤਰ੍ਹਾਂ ਉਹ ਦੱਸਦਾ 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 ਕਿੰਨਾ ਚਿਰ ਲੱਗ ਜਾਵੇ, ਜਿੰਨਾ ਚਿਰ ਉਹ ਹੁਨਰ ਉਹਦੇ ਅੰਦਰ ਨਹੀਂ ਆਉਂਦਾ। ਕਿਸੇ ਦੇ ਅੰਦਰ ਦੋ ਮਹੀਨਿਆਂ ਚ ਆ ਸਕਦਾ, ਕਿਸੇ ਦੇ ਅੰਦਰ ਦੋ ਦਿਨਾਂ ਚ ਆ ਸਕਦਾ, ਕਿਸੇ ਦੇ ਅੰਦਰ ਦਸ ਸਾਲ ਲੱਗ ਸਕਦੇ ਨੇ। ਉਹ ਜੋ ਕੁਝ ਦੱਸ ਰਿਹਾ ਉਹਨੂੰ ਗਿਆਨ ਕਹਿੰਦੇ ਨੇ ਜੀ। ਜੋ ਕੁਝ ਦੱਸ ਰਿਹਾ ਉਹਨੂੰ ਗਿਆਨ ਕਹਿੰਦੇ ਨੇ। ਜਦੋਂ ਗਿਆਨ ਇੱਕ ਪਾਸੇ ਤੋਂ ਦੂਜੇ ਪਾਸੇ ਜਾਂਦਾ ਹੈ ਜੀ, ਦੂਜੇ ਪਾਸੇ ਜਾਂਦਾ ਹੈ, ਤਾਂ ਉਹ ਇੱਕ ਦੇ ਲਈ ਜਾਣਕਾਰੀ ਹੁੰਦਾ ਤੇ ਦੂਜੇ ਦੇ ਲਈ ਗਿਆਨ ਹੁੰਦਾ ਜੀ। ਜਿਹੜਾ ਹੁਨਰਮੰਦ ਹੈ ਨਾ, ਸਿਖਾ ਰਿਹਾ, ਇਹ ਉਹਦਾ ਗਿਆਨ ਹੈ ਜੀ। ਮੈਂ ਅੱਜ ਤੁਹਾਡੇ ਤੋਂ ਬਹੁਤ ਬਜ਼ੁਰਗ ਐਸੇ ਹੋ ਸਕਦੇ ਨੇ ਜਿਹੜੇ ਮੈਨੂੰ ਬੋਲਣਾ ਸਿਖਾਉਣ, ਭਾਈ ਸਾਹਿਬ ਜੀ ਆਹ ਸ਼ਬਦ ਇਦਾਂ ਨਹੀਂ ਕਹਿਣਾ, ਇਦਾਂ ਕਹਿਣਾ, ਇਹ ਉਹਨਾਂ ਦਾ ਗਿਆਨ ਹੈ। ਤੇ ਜਦੋਂ ਮੈਂ ਸੁਣਾਂਗਾ ਉਸ ਗੱਲ ਨੂੰ ਤੇ ਮੇਰੇ ਲਈ ਜਾਣਕਾਰੀ ਹੈ, ਮੇਰੇ ਲਈ ਜਾਣਕਾਰੀ ਹੈ। ਤੇ ਜਦੋਂ ਉਹ ਜਾਣਕਾਰੀ ਮੈਨੂੰ ਚੰਗੀ ਲੱਗੀ ਤਾਂ ਫਿਰ ਕੀ ਹੋਏਗਾ? ਕਲਾ ਜਗਾਉਣ ਵਾਸਤੇ ਉਸ ਜਾਣਕਾਰੀ ਨੂੰ ਸੁਣਨਾ, ਸਮਝਣਾ, ਮੰਨਣਾ, ਉਹਦਾ ਅਭਿਆਸ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ, ਜਿੰਨਾ ਚਿਰ ਉਹ ਤਜਰਬੇ ਵਿੱਚੋਂ ਅੰਦਰੋਂ ਗਿਆਨ ਪ੍ਰਗਟ ਨਾ ਹੋ ਜਾਣਾ। ਇਹਦਾ ਮਤਲਬ ਗਿਆਨ ਜਾਣਕਾਰੀ ਬਣ ਕੇ ਆਉਂਦਾ ਹੈ। ਠੀਕ ਹੈ ਜੀ। ਉਹਦੇ ਵਿੱਚ ਗਿਆਨ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਉਪਦੇਸ਼ ਹੈ, ਉਹ ਬਹੁਤ ਵਾਰੀ ਕਹਿੰਦਾ ਹੋਵੇਗਾ ਹਥੌੜਾ ਚੱਕ ਕੇ ਲਿਆ ਪੁੱਤ, ਉਪਦੇਸ਼ ਹੈ। ਬੜੇ ਵਾਰੀ ਕਹਿੰਦਾ ਹੋਵੇਗਾ ਹਥੌੜਾ ਇਦਾਂ ਨਹੀਂ, ਇਹ ਇਧਰੋਂ ਧਿਆਨ ਨਾਲ ਮਾਰੀ। ਉਹ ਜਿਹੜਾ ਦੇ ਇਹ ਸਲਾਹ ਹੈ, ਉਪਦੇਸ਼ ਹੈ, ਸਲਾਹ ਹੈ, ਤੇ ਨਾਲ ਨਾਲ ਤਰੀਕਾ ਸਿਖਾਇਆ ਜਾਂਦਾ। ਗਿਆਨ ਵਿੱਚ ਤਿੰਨ ਹੀ ਚੀਜ਼ਾਂ ਹੁੰਦੀਆਂ ਜੀ। ਜਿਹੜਾ ਕਿਸੇ ਵੀ ਗਿਆਨ ਤੋਂ, ਚਾਹੇ ਉਹ ਅਖਬਾਰ ਚੋਂ ਪੜ੍ਹਿਆ, ਚਾਹੇ ਉਹ ਕਿਤਾਬ ਚੋਂ ਪੜ੍ਹਿਆ, ਚਾਹੇ ਆਪਣੀ ਮਾਂ ਤੋਂ ਲਿਆ, ਚਾਹੇ ਆਪਣੇ ਬਾਪ ਤੋਂ ਲਿਆ, ਅਗਰ ਉਹਦੇ ਤੋਂ ਉਪਦੇਸ਼ ਨਹੀਂ ਮੰਨਿਆ, ਤਰੀਕਾ ਨਹੀਂ ਸਮਝਿਆ ਤੇ ਸਲਾਹ ਤੇ ਅਮਲ ਨਹੀਂ ਕੀਤਾ, ਉਹ ਨਹੀਂ ਕੁਝ ਕਰ ਸਕੇਗਾ। ਕਿਉਂ? ਉਹਦੇ ਲਈ ਉਹ ਜਾਣਕਾਰੀ ਹੀ ਰਹਿ ਜਾਏਗੀ। ਵੱਡਾ ਹੋ ਕੇ ਕਹੇਗਾ ਓਹੋ ਮੇਰੀ ਮਾਂ ਕਹਿੰਦੀ ਹੁੰਦੀ ਸੀ, ਮੈਂ ਮੰਨ ਲੈਂਦਾ, ਚੰਗਾ ਸੀ। ਇਹਦਾ ਮਤਲਬ ਕਹਿੰਦੀ ਹੁੰਦੀ ਸੀ, ਜਾਣਕਾਰੀ ਸੀ, ਗਿਆਨ ਨਹੀਂ ਬਣਿਆ। ਗਿਆਨ ਅੰਦਰ ਬਣਨਾ ਹੈ ਜੀ, ਆਪਣੇ ਅੰਦਰ ਗਿਆਨ ਬਣਨਾ ਹੈ। ਇਦਾਂ ਕਹਿ ਲਓ ਜਿਹੜਾ ਬਾਹਰੋਂ ਆ ਰਿਹਾ that is information, just ਜਾਣਕਾਰੀ ਹੈ। ਜਦੋਂ ਮੈਂ ਉਹ ਨੁਕਤਾ ਤੁਹਾਡੇ ਨਾਲ ਸਾਂਝਾ ਕਰਾਂਗਾ ਤਾਂ ਉਹ ਤੁਹਾਡੇ ਲਈ ਜਾਣਕਾਰੀ ਹੋਏਗਾ ਜੀ। ਜਦੋਂ ਤੁਸੀਂ ਇੱਕ ਚੀਜ਼ ਹੋਰ ਨੋਟ ਕਰਿਓ, ਟੀਚਰ ਜਦੋਂ ਗਿਆਨ ਵੰਡਦਾ ਉਹਦੇ ਸਟੂਡੈਂਟ ਲਈ ਜਾਣਕਾਰੀ ਹੈ। ਜਦੋਂ ਜਾਣਕਾਰੀ ਨੂੰ ਵਰਤ ਵਰਤ ਕੇ ਵਰਤ ਵਰਤ ਕੇ ਆਪਣੇ ਅੰਦਰ ਗਿਆਨ ਪ੍ਰਗਟ ਕਰ ਲੈਂਦਾ, ਹੋ ਸਕਦਾ ਟੀਚਰ ਟੀਚਰ ਹੀ ਰਹਿ ਜਾਵੇ ਤੇ ਉਹ ਕੱਲ੍ਹ ਨੂੰ ਡਿਪਟੀ ਕਮਿਸ਼ਨਰ ਬਣ ਜਾਵੇ। ਸਾਡੇ ਚੋਂ ਬਹੁਤ ਸਾਰਿਆਂ ਦੇ ਟੀਚਰ ਉਸ ਰੁਤਬੇ ਤੋਂ ਥੱਲੇ ਸਨ ਜਿਹੜਾ ਰੁਤਬਾ ਉਹਨੇ ਪ੍ਰਾਪਤ ਕਰ ਲਿਆ। ਇਹਦਾ ਮਤਲਬ ਉਹ ਜਦੋਂ ਅੰਦਰੋਂ ਗਿਆਨ ਜਾਗਦਾ, ਉਹ ਪਤਾ ਨਹੀਂ ਕਿੱਥੇ ਲੈ ਜਾਂਦਾ। ਤੇ ਆ ਹੁਣ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਨੁਕਤਾ ਹੈ ਜੀ, ਉਸ ਗਿਆਨ ਨੂੰ ਕੀ ਕਿਹਾ ਗਿਆ? ਉਹਨੂੰ ਕੀ ਕਿਹਾ ਗਿਆ? ਉਹਨੂੰ ਰੱਬ ਕਿਹਾ ਗਿਆ ਜੀ। ਉਸ ਦਾ ਨਾਮ ਦਿੱਤਾ ਗਿਆ ਸਤਿਗੁਰ। ਅੱਜ ਜਦੋਂ ਸਾਨੂੰ ਕੋਈ ਸਤਿਗੁਰ ਸ਼ਬਦ ਅਸੀਂ ਕਹਿੰਦੇ ਹਾਂ ਨਾ, ਆਪਾਂ ਪਤਾ ਕੀ ਸੋਚਦੇ ਹਾਂ ਵੀ ਸਤਿਗੁਰ ਸ਼ਬਦ ਦਸ ਗੁਰੂ ਸਾਹਿਬਾਨਾਂ ਪ੍ਰਤੀ ਆਪਾਂ ਵਰਤਦੇ ਹਾਂ, ਆਪਾਂ ਇਦਾਂ ਸੋਚ ਰਹੇ ਹਾਂ। ਹੁਣ ਸਾਨੂੰ ਕਿਸੇ ਨੇ ਕੀ ਦੱਸਿਆ, ਕਿਸੇ ਨੇ ਕੀ ਲਿਖਿਆ, ਇਹ ਤਾਂ ਜਾਣਕਾਰੀ ਹੈ ਜੀ।
ਜਿਸ ਨੇ ਲਿਖਿਆ ਉਹ ਕਿਹੜੇ ਹਾਲਾਤਾਂ 'ਚ ਜਿਉਂਦਾ ਸੀ, ਉਹਨੇ ਕਿਹਦੇ ਪ੍ਰਭਾਵ ਵਿੱਚ ਲਿਖਿਆ। ਮੈਂ ਜਿਸ ਵੇਲੇ ਗੁਰਦੁਆਰੇ ਡਿਊਟੀ ਕਰਦਾ ਸੀ, ਮੰਨ ਲਓ ਮੈਂ ਉਸ ਵੇਲੇ ਕੋਈ ਪੁਸਤਕ ਲਿਖਣੀ ਹੋਵੇ, ਤੁਹਾਨੂੰ ਕੀ ਲੱਗਦਾ ਕਿ ਮੈਂ ਬੋਲ ਦੇਵਾਂਗਾ ਵੀ ਸ਼ਰਾਬੀ ਮੈਂਬਰ ਜਿਹੜੇ ਨੇ ਉਹ ਇਦਾਂ ਕਰਦੇ ਨੇ? ਲਿਖ ਦੇਵਾਂਗਾ? ਜੇ ਲਿਖ ਦੇਵਾਂਗਾ ਤਾਂ ਫਿਰ ਕੀ ਹੋਏਗਾ? ਫਿਰ ਉਹ ਨੌਕਰੀ ਨਹੀਂ ਰਹੇਗੀ। ਤਾਂ ਇਸ ਲਈ ਪ੍ਰਭਾਵ ਹੁੰਦੇ ਨੇ। ਅਗਰ ਕੋਈ ਰਾਜੇ ਦਾ ਦਰਬਾਰੀ ਰਿਹਾ ਤੇ ਉਹ ਜਦੋਂ ਲਿਖ ਰਿਹਾ ਤਾਂ ਰਾਜੇ ਦੇ ਪ੍ਰਭਾਵ ਵਿੱਚ ਹੈ। ਅਗਰ ਬ੍ਰਿਟਿਸ਼ ਗਵਰਨਮੈਂਟ ਦੀਆਂ ਰਿਆਸਤਾਂ ਦੇ ਅਧੀਨ ਰਹਿ ਕੇ ਕਿਸੇ ਲਿਖਾਰੀ ਨੇ ਲਿਖਿਆ ਤਾਂ ਉੱਥੇ ਉਹ ਰਿਆਸਤਾਂ ਦਾ ਪ੍ਰਭਾਵ ਰਿਹਾ। ਬਹੁਤ ਕੁਝ ਐਸਾ ਹੈ, ਉਹ ਤਾਂ ਇੱਕ ਜਾਣਕਾਰੀ ਹੈ। ਤੇ ਜੇ ਗਿਆਨ ਅਸੀਂ ਲੈਣਾ ਹੈ, ਪੂਰਨ ਗਿਆਨ ਲੈਣਾ ਹੈ, ਤਾਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਮਿਲਦਾ ਹੈ। ਸਤਿਗੁਰ ਸ਼ਬਦ ਸਭ ਤੋਂ ਪਹਿਲਾਂ ਰੱਬ ਪ੍ਰਤੀ ਵਰਤਿਆ ਜੀ ਭਗਤ ਕਬੀਰ ਜੀ ਨੇ। ਭਗਤ ਕਬੀਰ ਜੀ ਨੇ ਕਹਿ ਕਬੀਰ, ਮੈਂ ਅੱਜ ਪੰਕਤੀ ਉਹ ਸੇਵ ਵੀ ਕੀਤੀ ਸੀ, ਵਿਸਰ ਜਾਂਦੀ ਹੈ। ਕਹਿ ਕਬੀਰ ਭੈ ਸਾਗਰ ਤਰਨ ਕੋ। ਭੈ ਬੜੇ ਤਰ੍ਹਾਂ ਦਾ ਭੈ ਸਾਡੇ ਅੰਦਰ ਬੈਠਾ ਜਿਹੜਾ ਸਾਨੂੰ ਬਹੁਤ ਵਾਰੀ ਬੋਲਣ ਵੇਲੇ ਬੋਲਣ ਨਹੀਂ ਦਿੰਦਾ। ਘਰ ਦੇ ਵਿੱਚ ਬੱਚੇ ਵੱਡੇ ਹੋ ਜਾਂਦੇ ਨੇ, ਜਿਹੜੀ ਗਰਾਊਂਡ ਰਿਐਲਿਟੀ ਹੈ, ਕਹਿਣ ਨੂੰ ਜੋ ਆਪਾਂ ਜੋ ਮਰਜ਼ੀ ਗੱਲਾਂ ਕਰੀ ਜਾਈਏ ਉਹਨਾਂ ਦਾ ਕੋਈ ਫਾਇਦਾ ਨਹੀਂ, ਜਿਹੜੀ ਅਸਲੀ ਰਿਐਲਿਟੀ ਹੈ, ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਤਾਂ ਘਰ ਦੇ ਵਿੱਚ ਇੱਕ ਨਵਾਂ ਕਲਚਰ ਆ ਜਾਂਦਾ ਜਿਹਨੂੰ ਅਸੀਂ ਨੂੰਹ ਕਹਿੰਦੇ ਹਾਂ। ਉਹ ਕਿਸੇ ਹੋਰ ਹਾਲਾਤ ਵਿੱਚ ਗਰੋ ਅਪ ਹੋ ਕੇ ਆਈ ਹੈ, ਉਹਨਾਂ ਦੇ ਘਰ ਦਾ ਕਲਚਰ ਕੁਝ ਹੋਰ ਹੈਗਾ, ਇੱਕ ਹੋਰ ਨਵਾਂ ਕਲਚਰ ਆ ਗਿਆ। ਹੁਣ ਦੋ ਕਲਚਰ ਨੂੰ ਐਡਜਸਟ ਕਰਨਾ, ਦੋਨਾਂ ਕਲਚਰ ਦੀਆਂ ਭਾਵਨਾਵਾਂ ਨੂੰ ਸਮਝਣਾ, ਇਹ ਕੋਈ ਐਡਾ ਸੁਖਾਲਾ ਜਿਹਾ ਨਹੀਂ ਜਿੱਡਾ ਕਿ ਸੁਖਾਲਾ ਹਰ ਬੰਦਾ ਲਈ ਬੈਠਾ ਹੈ। ਐਡਾ ਫਿਰ ਉਹ ਜਿਹੜਾ ਭੈ ਹੈ ਨਾ, ਉਹਦੀਆਂ ਜਿਹੜੀਆਂ ਲਹਿਰਾਂ ਨੇ ਸਾਡੇ ਅੰਦਰ, ਉਹਨੂੰ ਸਮੁੰਦਰ ਕਿਹਾ ਜੀ ਭਗਤ ਕਬੀਰ ਜੀ ਨੇ। ਕਹੇ ਕਬੀਰ ਭੈ ਸਾਗਰ ਕੋ, ਕਹੇ ਕਬੀਰ ਭੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਿਓ। ਉਹ ਸਤਿਗੁਰ ਕੌਣ ਹੈ ਜੀ? ਜਿਹੜਾ ਭਗਤ ਕਬੀਰ ਜੀ ਨੇ ਸ਼ਬਦ ਵਰਤਿਆ, ਉਹ ਸਤਿਗੁਰ ਕੌਣ ਹੈ? ਉਹ ਰੱਬ ਹੈ ਜੀ। ਹੁਣ ਜਦੋਂ ਇਸ ਦੇ ਤੁਸੀਂ ਅਰਥ ਕਰਕੇ ਦੇਖੋਗੇ, ਸੱਤ ਦੇ ਅਰਥ ਹੈ ਜੀ ਸਦੀਵੀ। ਦੋ ਹੀ ਚੀਜ਼ਾਂ ਨੇ, ਇੱਕ ਸਦਾ ਰਹਿਣ ਵਾਲੀ ਤੇ ਇੱਕ ਬਿਨਸਣ ਵਾਲੀ। ਆਪਾਂ ਜਿੰਨੇ ਵੀ ਬੈਠੇ ਹਾਂ ਜੀ, ਹਰ ਇੱਕ ਦੇ ਵਿੱਚ ਕੋਈ ਨਾ ਕੋਈ ਗੁਣ ਹੈਗਾ ਜੀ। ਇੱਕ ਵੀ ਐਸਾ ਨਹੀਂ ਹੋ ਸਕਦਾ ਜਿਹਦੇ 'ਚ ਗੁਣ ਨਹੀਂ ਹੈ, ਠੀਕ ਹੈ ਜੀ। ਪਰ ਅਸੀਂ ਨਹੀਂ ਰਹਿਣਾ, ਉਹ ਗੁਣ ਰਹੇਗਾ, ਕਿਸੇ ਹੋਰ ਰਾਹੀਂ ਪ੍ਰਗਟ ਹੁੰਦਾ ਰਹੇਗਾ, ਦੁਨੀਆ ਤੇ ਰਹੇਗਾ ਸਦਾ। ਨਿਮਰਤਾ ਸਦਾ ਰਹੀ ਹੈ, ਹੰਕਾਰ ਸਦਾ ਰਿਹਾ। ਤੇ ਜਿਹੜਾ ਸਦੀਵੀ ਕੰਮ ਦੇਣ ਵਾਲਾ, ਸਦੀਵੀ ਜ਼ਿੰਦਗੀ ਨੂੰ, ਸੋਚ ਨੂੰ, ਸੁਭਾਅ ਨੂੰ ਸੰਵਾਰਨ ਵਾਲਾ ਹੈ, ਉਹ ਹੈ ਗਿਆਨ। ਉਹ ਗਿਆਨ ਜਿਹੜਾ ਅੰਦਰੋਂ ਉਪਜਦਾ ਹੈ, ਉਹ ਰੱਬ ਆਪ ਸਤਿਗੁਰ ਬਣ ਕੇ ਆਉਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਵਿੱਚ ਲਬਾ ਲੱਭ ਭਰਿਆ ਹੋਇਆ ਸੀ, ਜਿਸ ਕਰਕੇ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਤਿਗੁਰੂ ਸਰੂਪ ਕਿਹਾ, ਇਹ ਸਤਿਗੁਰ ਨੇ।
ਅਗਲਾ ਨੁਕਤਾ ਜੀ, ਜਿਹੜਾ ਗਿਆਨ ਦੇ ਰਿਹਾ ਸੀ ਹੁਨਰ ਸਿਖਾਉਣ ਵਾਸਤੇ, ਉਹ ਕੀ ਕਰ ਰਿਹਾ ਸੀ? ਸਲਾਹਾਂ ਦੇ ਰਿਹਾ ਸੀ, ਉਪਦੇਸ਼ ਦੇ ਰਿਹਾ ਸੀ। ਪੁੱਤ ਹਥੌੜਾ ਚੱਕ ਕੇ ਲਿਆ, ਪੁੱਤ ਇਦਾਂ ਨਹੀਂ ਮਾਰੀਦਾ, ਇਦਾਂ ਮਾਰੀਦਾ। ਉਹਨੂੰ ਕੀ ਕਹਿੰਦੇ ਆ? ਉਹਨੂੰ ਗੁਰ ਕਿਹਾ ਜਾਂਦਾ ਜੀ, ਗੁਰ ਸਿਖਾਇਆ ਜਾਂਦਾ। ਗੁਰ ਹੁੰਦਾ ਜੀ ਤਰੀਕਾ, ਟੈਕਨੀਕ। ਸਾਡੇ 'ਚ ਕੋਈ ਐਸਾ ਹੈ ਜਿਹਨੇ ਇੱਥੇ ਆ ਕੇ ਕਾਰ ਸਿੱਖੀ ਹੋਵੇ, ਜਾਂ ਇੱਥੇ ਆ ਕੇ ਕਾਰ ਦਾ ਲਾਇਸੈਂਸ ਜਦੋਂ ਲਿਆ ਆਪਾਂ, ਤਾਂ ਜਦੋਂ ਲਾਇਸੈਂਸ ਲਿਆ ਮੇਰੇ ਖਿਆਲ ਦੇ ਵਿੱਚ ਕਲਾਸ ਲਾਉਣੀ ਪਈ? ਆਪਾਂ ਤਾਂ ਚਾਲੀ ਚਾਲੀ ਸਾਲ ਚਲਾਉਂਦੇ ਸੀ, ਕਿਉਂ ਚਲਾਉਣੀ ਪਈ? ਕਿਉਂ? ਕਿਉਂਕਿ ਸਾਨੂੰ ਚਲਾਉਣ ਦਾ ਤਰੀਕਾ ਨਹੀਂ ਸੀ ਜੀ। ਉੱਥੇ ਮੇਰਾ ਖਿਆਲ ਹੈ ਵੀ ਯੀਲਡ ਸਾਈਨ।